ਜੈਨ ਜੀ ਸਾਡੇ ਸੀਨੀਅਰ ਪੁਲਿਸ ਕਪਤਾਨ ਸ਼੍ਰੀ ਹਰਕਮਨ ਪੀਸਿੰਗ ਕਾਕਰ ਸਰ ਤੇ ਸਾਡੇ ਡੀਐਸਪੀ ਸਾਹਿਬ ਸਰਵਰ ਸਿੰਘ ਬਲ ਸਰ ਡੀਐਸਪੀ ਸਾਹਿਬ ਫਲੋਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅਨਸਰਾਂ ਨੂੰ ਕਾਬੂ ਕਰਨ ਦੇ ਸਬੰਧ ਵਿੱਚ ਸਾਡੀ ਪੁਲਿਸ ਪਾਰਟੀ ਜੋ ਏਐਸਆਈ ਹਰਪ੍ਰੀਤ ਸਿੰਘ ਦੇ ਨਾਲ ਸੀ ਇਹਨਾਂ ਨੇ ਡੱਲੇ ਵਾਲੇ ਚੌਕ ਤੋਂ ਇੱਕ ਮੋਟਰਸਾਈਕਲ ਚੋਰੀ ਕੀਤਾ ਹੋਇਆ ਸੀ ਜਿਹੜਾ ਬਰਾਮਦ ਕੀਤਾ ਤੇ ਨਾਲ ਦੋ ਜਿਹੜੇ ਹੈਗੇ ਦੋਸ਼ੀ ਉਹਨਾਂ ਨੂੰ ਕਾਬੂ ਕੀਤਾ ਜੀ ਤੇ ਇਹ ਜਿਹੜਾ ਹੈਗਾ ਮੋਟਰਸਾਈਕਲ ਇਹਨਾਂ ਨੇ ਪਗਵਾੜੇ ਸਾੜੀ ਸਾਈਡ ਤੋਂ ਚੋਰੀ ਕੀਤਾ ਸੀ ਜੀ ਸਲਾਕੀ ਲੋਜੀ ਬੰਦੇ ਜਿਹੜਾ ਹੈਗਾ ਜੀ ਇੱਕ ਹੈਗਾ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਪਰਵਿੰਦਰ ਸਿੰਘ ਰੋੜਕਾ ਕਲਾਂ ਤੇ ਦੂਸਰਾ ਹੈ ਜੀ ਆਕਾਸ਼ਦੀਪ ਸਿੰਘ ਉਰਫ ਆਕਾਸ਼ ਵਾਸੀ ਸੰਗ ਢੇਸੀਆਂ ਦੋ ਵਿਅਕਤੀ ਹੈਗੇ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜੀ ਪਹਿਲਾਂ ਵੀ ਇਹਨਾਂ ਦਾ ਕੋਈ ਹੈਗਾ ਜੀ ਇਹ ਜਿਹੜਾ ਆਕਾਸ਼ਦੀਪ ਸਿੰਘ ਆਕਾਸ਼ ਹੈ ਇਹਦੇ ਖਿਲਾਫ ਪਹਿਲਾਂ ਇੱਕ ਚੋਰੀ ਦਾ ਪਰਚਾ ਹੈ ਦਰਜ ਜੀ ਦੂਸਰੇ ਤੇ ਗੁਰਪ੍ਰੀਤ ਸਿੰਘ ਦੇ ਗੋਪੀ ਦੇ ਖਿਲਾਫ ਨਹੀਂ ਰਿਕਾਰਡ ਦੇ ਵਿੱਚ ਲੱਭ ਕარი ਕਤਲ ਕਹਿੰਦੇ ਕਿਥੋਂ ਚੋਰੀ ਦਿੱਤੀ ਇਹ ਇੰਨੇ ਫਗਵਾੜਾ ਸਾਈਡ ਤੋਂ ਚੋਰੀ ਕੀਤਾ ਜੀ ਮਹੀਨਾ ਮਹੀਨਾ ਤੋਂ ਲੋਕ ਚੋਰੀ ਕੀਤਾ ਜੀ বাস ਸਟੈਂਡ ਦੇ ਨੇੜੇ ਬੰਦੂ ਦੱਸਦੇ ਕੋਸ਼ਿਸ਼ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ ਇਹਨਾਂ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਹੈ ਇੱਕ ਦਿਨ ਦਾ ਮਿਲਿਆ ਤੇ ਇਹਨਾਂ ਤੋਂ ਪੁੱਛਗਿਸ਼ ਕਰਦੇ ਆ ਕੋਈ ਹੋਰ ਚੋਰੀ ਦੇ ਵਿੱਚ ਇਨਵੋਲਡ ਹੈ ਜਾਂ ਨਹੀਂ ਉਹ ਫਿਰ ਇਹਨਾਂ ਦੀ ਪੁੱਛਗਿਸ਼ ਤੋਂ ਬਾਅਦ ਪਤਾ ਲੱਗੇਗਾ